ਸਿਆਣੇ ਕਹਿੰਦੇ ਆ ਕਿ ਉਜੜਿਆਂ ਬਾਗਾਂ ਦੇ ਗਾਲੜ ਪਟਵਾਰੀ।
ਸਤਿ ਸ੍ਰੀ ਅਕਾਲ ਜੀ। ਲਓ ਜੀ, ਤੁਹਾਨੂੰ ਦਿਖਾਉਨੇ ਆ ਅਸੀਂ ਉਹ ਏਰੀਏ ਉੱਜੜੇ ਹੋਏ। ਮੈਂ ਕਹਿੰਦਾ ਹਰ ਮੁਲਕ ਦੇ ਵਿੱਚ ਉੱਜੜ ਜਾਣੇ ਚਾਹੀਦੇ ਆ, ਹਰ ਦੁਨੀਆ ਦੇ ਵਿੱਚ ਉੱਜੜ ਜਾਣੇ ਚਾਹੀਦੇ। ਕੀ ਬਾਰਡਰ ਜਿਹੜੇ ਦੁਨੀਆ ਨੂੰ ਵੰਡਦੇ ਆ, ਇਨਸਾਨੀਅਤ ਨੂੰ ਵੰਡਦੇ ਆ।
ਵੰਡਦੇ ਆ,
ਤੇ ਆਹ ਤੁਹਾਨੂੰ ਦਿਖਾਉਨੇ ਆ, ਆਹ ਹੈਗੀ ਆ ਸਪੇਨ ਦੀ ਤੇ ਉਹ ਹੈਗੀ ਆ ਫਰਾਂਸ ਦੀ। ਤੇ ਆਹ ਇੱਥੇ ਨਾ ਜਦੋਂ ਗੱਡੀ ਆਉਂਦੀ ਸੀਗੀ ਕਿਸੇ ਟਾਈਮ, ਤੇ ਇੱਥੇ ਰੁਕ ਕੇ ਤੇ ਪਾਸਪੋਰਟ ਫੜਾਉਂਦੇ ਸੀ। ਤੇ ਅੱਜ ਹਾਲਾਤ ਕੀ ਆ ਦਿਖਾਓ ਜਰਾ, ਕੁਰਸੀਆਂ ਕਿੱਦਾਂ ਪੁੱਠੀਆਂ ਪਈਆਂ।
ਹਾਂਜੀ ਸਰ ਜੀ, ਆ ਮੈਂ ਚੱਲਿਆ ਸਪੇਨ ਨੂੰ, ਫਰਾਂਸ ਤੋਂ ਦੱਸੋ ਕਿੱਥੇ ਕੋਈ ਬੰਦਾ ਨਹੀਂ ਗਾ ਇੱਥੇ ਭਾਜੀ।
ਕੋਈ ਬੰਦਾ ਨੀਗਾ ਇੱਥੇ, ਉਜੜੇ ਪਏ ਏਰੀਏ ਦੇਖੋ।
ਹਾਂ ਹਾਂ,
ਆਹ ਸਪੇਨ ਵਾਲਿਆਂ ਦੀ ਨੈਸ਼ਨਲ ਪੁਲਿਸ ਦੀ ਜਿਹੜੀ ਆ ਮੇਨ ਚੁੰਗੀ ਆ, ਜਿੱਥੋਂ ਇੱਥੋਂ ਇਮੀਗ੍ਰੇਸ਼ਨ ਕਰਾ ਕੇ ਲੋਕ ਲੰਘਦੇ ਹੁੰਦੇ ਸੀਗੇ।
ਚੌਂਕੀ ਹੈ।
ਆ ਆਪਾਂ ਸਪੇਨ 'ਚ ਖੜੇ ਆ ਤੇ ਆ ਆਪਾਂ ਫਰਾਂਸ 'ਚ ਆ।
ਇਹ ਫਰਾਂਸ 'ਚ ਆ ਗਏ, ਫਰਾਂਸ 'ਚ ਆ ਗਏ ਆ।
ਇੰਨਾ ਕੁ ਫਰਕ ਸਪੇਨ ਤੇ ਫਰਾਂਸ ਦਾ ਆ।
ਤੇ ਜੇ ਭਾਜੀ ਅਸੀਂ ਪਾਕਿਸਤਾਨ ਤੋਂ ਇੰਡੀਆ ਵੜਨਾ ਤੇ ਦੋਵੇਂ ਬੰਨੇ ਗੋਲੀ ਵੱਜ ਜਾਣੀ ਹੈ।
ਆ
ਇਹ ਦੱਸ ਰਹੇ ਆ ਜਿਹੜੀ ਵੀਡੀਓ ਦੇ ਵਿੱਚ।
ਇਹ Duty free shop ਆ ਦੇਖੋ, ਇਹਦੇ ਵਿੱਚ ਪੁਲਿਸ ਆ ਦੇਖੋ, ਪੁਲਿਸੀਆ ਫਰਾਂਸੀਆ, ਪੁਲਿਸੀਆ ਸਪਾਨੀਆ।
ਅੱਛਾ, ਮਤਲਬ ਕਿ ਦੋ ਬਾਰਡਰਾਂ ਦੀਆਂ ਦੋ ਆਰਮੀਆਂ ਇੱਥੇ ਤਾਇਨਾਤ ਆ, ਪਰ ਹੈ ਕੁਛ ਨਹੀਂ ਗਾ।
ਹੁਣ ਨਹੀਂ ਕੁਛ ਵੀ ਹੈਗਾ, ਖਤਮ ਹੋ ਗਿਆ।
ਹੈਂ, ਇੱਕ ਆ ਯੂਰਪ ਇੱਕ ਹੋਣ ਕਰਕੇ ਕਿ ਜਿੱਦਾਂ ਹੁਣ ਬਾਈ ਜੀ ਕੋਲ ਪਾਸਪੋਰਟ ਆ ਰੈੱਡ, ਇਹ ਚਾਹੇ ਉਧਰ ਕੰਮ ਕਰਨ ਚਾਹੇ ਇੱਧਰ ਕੰਮ ਕਰਨ, ਇਹਨਾਂ ਦਾ ਜਿਹੜਾ ਪਾਸਪੋਰਟ ਇੱਕ ਹੋ ਚੁੱਕਾ ਵਾ। ਇਹ ਚੀਜ਼ਾਂ ਦਿਖਾਉਣੀਆਂ ਜ਼ਰੂਰੀ ਸੀ ਕਿ ਬਾਰਡਰਾਂ ਉੱਤੇ ਹਮੇਸ਼ਾ ਸਾਡੇ ਮਾਵਾਂ ਦੇ ਪੁੱਤ ਮਰਦੇ, ਚਾਹੇ ਲਹਿੰਦੇ ਪੰਜਾਬ ਦੇ ਚਾਹੇ ਚੜ੍ਹਦੇ ਪੰਜਾਬ ਦੇ। ਗੱਲ ਅੱਜ ਬਾਰਡਰ ਦੀ ਕਰਨ ਲੱਗੇ, ਗੱਲ ਅੱਜ ਕਰਨ ਲੱਗੇ ਸੀਗੀ ਇੱਕ ਇਨਸਾਨੀਅਤ ਦੀ।
ਸਭ ਤੋਂ ਪੁਰਾਣਾ ਮੈਟਰੋ ਟ੍ਰੇਨ ਸਟੇਸ਼ਨ ਸਪੇਨ ਦਾ ਤੇ ਫਰਾਂਸ ਦਾ, ਉਹ ਸ਼ਹਿਰ ਸਬਰੇਰੇ, ਜਿਹੜਾ ਫਰਾਂਸ ਤੇ ਸਪੇਨ ਨੂੰ ਇਕੱਠੇ ਕਰਦਾ ਆ।
ਸਟੇ ਸਬਰੇਰੇ। ਅੱਛਾ ਜੀ,
ਤੇ ਸਭ ਤੋਂ ਪਹਿਲਾ ਟ੍ਰੇਨ ਦੀ ਪਟੜੀ ਆ ਤੇ ਸਭ ਤੋਂ ਪਹਿਲਾ ਟ੍ਰੇਨ ਸਟੇਸ਼ਨ ਆ ਇੱਥੇ ਦਾ।
ਇਹ ਹੋ ਸਕਦਾ ਭਾਈ ਜਿਹੜੀ ਇਹ ਥੱਲਿਓਂ ਸੁਰੰਗ ਚੋਂ ਨਿਕਲਦਾ।
ਇਹ ਉਹੀ ਆ ਸਪੇਨ ਤੋਂ ਜਿਹੜੀ ਪਹਿਲੀ ਪੁਰਾਣੀ ਲਾਈਨ ਜਿਹੜੀ ਆਉਂਦੀ ਸੀ ਬਾਰਸਲੋਨਾ ਤੋਂ ਫਿਗੇਰਾ, ਫਿਗੇਰੇ ਤੋਂ ਪੁਰਤਬੋ, ਕਈ ਪਿੰਡਾਂ ਨੂੰ ਜੋੜਦੀ ਹੋਈ ਇਹ ਜਾਂਦੀ ਸੀਗੀ। ਮੇਨ ਵਿਸ਼ਾ ਇਹ ਆ ਕਿ ਅੱਜ ਕਿਸੇ ਵੇਲੇ ਇਸ ਜਗ੍ਹਾ ਦੇ ਉੱਤੇ ਚਹਿਲ ਮਹਿਲ ਹੁੰਦੀ ਸੀ, ਲਾਈਟਾਂ ਫਲੱਡ ਜਗਦੀਆਂ ਹੁੰਦੀਆਂ ਸੀ, ਸਟੇਨ ਗੰਨਾਂ ਤਣੀਆਂ ਹੁੰਦੀਆਂ ਸੀਗੀਆਂ, ਬੰਦੇ ਆਉਂਦੇ ਹੁੰਦੇ ਸੀ, ਦਬਕੇ ਪੈਂਦੇ ਹੁੰਦੇ ਸੀ, ਵੀਜ਼ੇ ਚੈੱਕ ਹੁੰਦੇ ਸੀਗੇ, ਪਾਸਪੋਰਟ ਚੈੱਕ ਹੁੰਦੇ ਸੀ, ਗੱਡੀਆਂ ਦੇ ਪੇਪਰ ਚੈੱਕ ਹੁੰਦੇ ਸੀ, ਗੱਡੀਆਂ ਤਾਂ ਲੰਘਦੀਆਂ।
ਅੱਜ ਕਿੱਥੇ ਗਏ ਰਾਜ? ਹਾਂ, ਵਾਹ ਜੀ ਵਾਹ। ਹਾਂ,
ਇੱਥੇ ਤਾਂ ਕੋਈ ਪੁੱਛਦਾ ਨਹੀਂ ਕਿਸੇ ਨੂੰ, ਕੋਈ ਵੀ ਆਈ ਜਾਂਦੇ ਜਾਈ ਜਾਂਦੇ। ਇਹਨੂੰ ਕਹਿੰਦੇ ਨੇ ਵਫਾਦਾਰੀ, ਇਹਨੂੰ ਕਹਿੰਦੇ ਇਨਸਾਨੀਅਤ, ਇਹਨੂੰ ਕਹਿੰਦੇ ਆ ਕੁਦਰਤ।
ਕੁਦਰਤ ਇੱਕ ਸੋਚ ਹੋ ਜਾਣੀ ਹੈ।
ਜਿਹਨੇ ਬੰਦੇ ਨੇ ਕੁਦਰਤ ਸਮਝ ਲਈ ਹੈ ਨਾ, ਉਹਨੇ ਸਾਰਾ ਕੁਝ ਹੀ ਸਮਝ ਲਿਆ।
ਹਾਂ
ਇਸ ਲਈ ਇਹਨਾਂ ਦੁਨੀਆ ਦੇ ਲੋਕਾਂ ਨੇ, ਯੂਰਪੀਅਨ ਲੋਕਾਂ ਨੇ ਕੁਦਰਤ ਨੂੰ ਸਮਝਿਆ, ਇਨਸਾਨੀਅਤ ਨੂੰ ਸਮਝਿਆ ਤੇ ਇਨਸਾਨੀਅਤ ਨੂੰ ਪਿਆਰ ਕਰਨ ਵਾਲੀ ਇਹ ਦੁਨੀਆ ਆ। ਬਹੁਤ ਧੰਨਵਾਦ ਆ ਸਾਰਿਆਂ ਦਾ। ਆਹ ਦੇਖੋ ਇਧਰਲੇ ਪਾਸੇ ਪੁਲਿਸ ਲਿਖਿਆ ਨਾ, ਇਹ ਪੁਲਿਸੀਆ।
ਹਾਂ, ਇਹ ਦੋਵਾਂ ਦੇਸ਼ਾਂ ਦੀ ਪੁਲਿਸ ਆ ਜੀ।
ਇਹ ਫ੍ਰੈਂਚ ਦੇ ਵਿੱਚ ਲਿਖਿਆ ਹੋਇਆ।
ਚੌਂਕੀ। ਚੌਂਕੀ ਆ ਪੁਲਿਸ ਦੀ।
ਚੌਂਕੀ ਆ ਪੁਲਿਸ ਦੀ।
ਹਾਂਜੀ।
ਇੱਧਰ ਕਿਉਂਕਿ ਇੱਧਰਲੀ ਸਾਈਡ ਤੇ ਨਾ ਬਾਬਾ ਜੀ,
ਇਹ ਇਧਰੋਂ ਅਸੀਂ ਹੁਣ ਵੜਨ ਲੱਗੇ ਆ, ਸਪੇਨ ਤੋਂ ਫਰਾਂਸ ਵੜਨ ਲੱਗੇ ਆ।
ਆਹ ਲਕੀਰ ਆ ਜਿਹੜੀ ਹੈ ਨਾ, ਇਹ ਲਕੀਰ ਆਹ ਲਕੀਰ ਦੇਖੋ, ਇੱਧਰਲੇ ਪਾਸੇ ਸਟਾਪ ਦਾ ਨਿਸ਼ਾਨ ਬਣਿਆ ਨਾ, ਤੇ ਆਹ ਦੇਖੋ ਇੱਧਰਲੇ ਪਾਸੇ ਬਣਿਆ ਸਟਾਪ ਦਾ ਨਿਸ਼ਾਨ।
ਹਾਂ, ਵਾਹਗਾ ਬਾਰਡਰ ਸਮਝ ਲਓ ਕਿ ਇੱਕ ਬੰਨੇ। ਹਾਂਜੀ ਹਾਂਜੀ। ਹਾਂ।
ਆਹ ਸਟਾਪ ਦਾ ਨਿਸ਼ਾਨ ਸਪੇਨ ਵਾਲਿਆਂ ਦੇ ਬਣਿਆ ਹੋਇਆ, ਆਹ ਸਟਾਪ ਦਾ ਨਿਸ਼ਾਨ ਜਿਹੜਾ ਫਰਾਂਸ ਦਾ ਬਣਿਆ।
ਅੱਛਾ। ਫਰਾਂਸ ਦਾ।
ਸਟਾਪ ਇੱਧਰ ਵੀ ਉਦਾਂ ਹੀ ਲਿਖਿਆ ਗਿਆ ਉਹੀ ਸਪੈਲਿੰਗਾਂ ਦੇ ਵਿੱਚ, ਇੱਧਰ ਵੀ ਉਦਾਂ ਲਿਖਿਆ ਗਿਆ।
ਬਿਲਕੁਲ।
ਪਰ ਇਹਦਾ ਕਹਿਣ ਦਾ ਭਾਵ ਇਹ ਆ, ਰੱਬ ਨੇ ਸਾਨੂੰ ਇੱਕ ਬਣਾ ਕੇ ਦੁਨੀਆ ਤੇ ਭੇਜਿਆ ਸੀਗਾ, ਪਰ ਅਸੀਂ ਆਪ ਹੀ ਵੰਡਾਂ ਪਾ ਲਈਆਂ।